Jaggu Bhagwanpuriye ਨੇ ਹੰਗਾਮਾ ਕਰ ਦਿੱਤਾ, ਜੇਲ੍ਹ ਦੇ ਅੰਦਰ ਐਲਸੀਡੀਆਂ ਤੋੜ ਦਿੱਤੀਆਂ, ਤੋੜ ਭੰਨ ਕਰ ਦਿੱਤੀ, ਬਾਕੀ ਕੈਦੀਆਂ ਵਾਸਤੇ ਵੀ ਖਤਰਨਾਕ ਹਾਲਾਤ ਬਣਾ ਦਿੱਤੇ, ਉਹਨਾਂ ਦੀ ਜਾਨ ਨੂੰ ਵੀ ਖਤਰਾ ਪਾ ਦਿੱਤਾ। ਇਸ ਪੂਰੇ ਮਾਮਲੇ ਨੂੰ ਲੈ ਕੇ ਕਪੂਰਥਲਾ ਕੇਂਦਰੀ ਜੇਲ੍ਹ ਤੋਂ ਖਬਰ ਸਾਹਮਣੇ ਆ ਰਹੀ ਹੈ, ਜਦੋਂ ਅਚਾਨਕ Jaggu Bhagwanpuria ਆਪੇ ਤੋਂ ਬਾਹਰ ਹੋ ਗਿਆ ਅਤੇ ਲੱਗੀਆਂ ਐਲਸੀਡੀਜ਼ ਨੂੰ ਲੱਤ ਮਾਰ-ਮਾਰ ਕੇ ਤੋੜ ਦੇਣ ਲੱਗਾ। ਜੱਗੂ ਭਗਵਾਨਪੁਰੀਏ ਦੇ ਇਸ ਕਾਰਨਾਮੇ ਤੋਂ ਬਾਅਦ ਪੁਲਿਸ ਨੇ ਉਸ ਉੱਤੇ ਹੋਰ ਧਾਰਾਵਾਂ ਲਗਾ ਦਿੱਤੀਆਂ ਨੇ। ਜੱਗੂ ਭਗਵਾਨਪੁਰੀਏ ਦੇ ਖਿਲਾਫ ਹੁਣ ਚਾਰ ਸੌ ਸਤਾਈ ਆਈਪੀਸੀ ਅਤੇ ਇਸ ਦੇ ਨਾਲ ਨਾਲ ਪ੍ਰਿਜ਼ਨਸ ਐਕਟ ਦੇ ਅਧੀਨ ਬਤਾਲੀ ਧਾਰਾ ਜਿਹੜੀ ਹੈ ਉਹ ਜੱਗੂ ਭਗਵਾਨਪੁਰੀਏ ਦੇ ਖਿਲਾਫ ਲਗਾ ਦਿੱਤੀ ਗਈ ਹੈ। Jaggu Bhagwanpuria ਜਿਹੜਾ ਕਿ ਕਪੂਰਥਲਾ ਦੀ ਸੈਂਟਰਲ ਜੇਲ੍ਹ ਦੇ ਵਿੱਚ ਬੰਦ ਸੀ, ਉੱਥੇ ਇਹ ਹਾਈ ਸਿਕਿਉਰਿਟੀ ਪ੍ਰਿਜ਼ਨਸ ਦੇ ਵਿੱਚ, ਹਾਈ ਸਿਕਿਉਰਿਟੀ ਬੈਰਕਸ ਦੇ ਵਿੱਚ ਸੀ, ਜਿੱਥੇ ਉਸ ਦੇ ਨਾਲ ਬਾਕੀ ਖੂੰਖਾਰ ਗੈਂਗਸਟਰਸ ਜਾਂ ਫਿਰ ਕ੍ਰਿਮੀਨਲਸ ਵੀ ਮੌਜੂਦ ਸਨ। ਉੱਥੇ ਜੱਗੂ ਭਗਵਾਨਪੁਰੀਏ ਨੇ ਹੰਗਾਮਾ ਕਰ ਦਿੱਤਾ। ਆਸ-ਪਾਸ ਮੌਜੂਦ ਜਿਹੜੇ ਕੈਦੀ ਸੀ ਉਹਨਾਂ ਵਾਸਤੇ ਵੀ ਜਾਨ ਨੂੰ ਖਤਰਾ ਜਿਹੜਾ ਸਾਬਿਤ ਹੋਣ ਵਾਲਾ ਹੰਗਾਮਾ ਕੀਤਾ। ਔਰ ਇੱਥੋਂ ਤੱਕ ਇਹ ਵੀ ਦੱਸਿਆ ਗਿਆ ਕਿ ਜਿਹੜੀਆਂ ਐਲਸੀਡੀਜ਼ ਹਾਲ ਹੀ ਦੇ ਦਿਨਾਂ ਦੇ ਵਿੱਚ ਲਗਾਈਆਂ ਗਈਆਂ ਸੀ, ਉਹ ਵੀ ਐਲਸੀਡੀਜ਼ ਤੋੜ ਦਿੱਤੀਆਂ। ਦਰਅਸਲ ਹਾਈ ਸਿਕਿਉਰਿਟੀ ਪ੍ਰਿਜ਼ਨਸ ਹੋਣ ਦੇ ਦਾਅਵੇ ਦੇ ਚੱਲਦੇ ਇਹ ਐਲਸੀਡੀਜ਼ ਲਗਾਈਆਂ ਗਈਆਂ ਸੀ, ਜਿੱਥੇ ਜੇਲ੍ਹ ਦੇ ਅੰਦਰ ਖਾਸ ਕਰਕੇ ਬੈਰਕਾਂ ਦੇ ਅੰਦਰ ਹੋਣ ਵਾਲੀ ਹਰ ਗਤੀਵਿਧੀ ਉੱਤੇ ਧਿਆਨ ਦਿੱਤਾ ਜਾ ਰਿਹਾ ਸੀ। ਜੱਗੂ ਭਗਵਾਨਪੁਰੀਏ ਨੇ ਉਹਨਾਂ ਐਲਸੀਡੀਜ਼ ਨੂੰ ਲੱਤਾਂ ਮਾਰ-ਮਾਰ ਕੇ ਤੋੜ ਦਿੱਤਾ ਔਰ ਭਾਰੀ ਨੁਕਸਾਨ ਜਿਹੜਾ ਕੀਤਾ, ਹੰਗਾਮਾ ਕਰ ਦਿੱਤਾ, ਹੰਗਾਮਾ ਜੇਲ੍ਹ ਦੇ ਅੰਦਰ ਕਰ ਦਿੱਤਾ। ਇਸ ਦੌਰਾਨ ਜਿਹੜੇ ਅਧਿਕਾਰੀ ਬੈਰਕਾਂ ਦੇ ਵਿੱਚ ਮੌਜੂਦ ਸਨ, ਉਹਨਾਂ ਨੇ ਇਹ ਸ਼ਿਕਾਇਤ ਥਾਣਾ ਕੋਤਵਾਲੀ ਕਪੂਰਥਲਾ ਨੂੰ ਵੀ ਦਿੱਤੀ ਹੈ ਔਰ ਇਸ ਮਾਮਲੇ ਨੂੰ ਲੈ ਕੇ ਧਾਰਾਵਾਂ ਵੀ ਅੱਡ ਜੋੜ ਦਿੱਤੀਆਂ ਗਈਆਂ ਜੱਗੂ ਭਗਵਾਨਪੁਰੀਏ ਦੇ ਖਿਲਾਫ। ਪਰ ਇਸ ਪੂਰੇ ਮਾਮਲੇ ਨੂੰ ਲੈ ਕੇ ਹੈਰਾਨੀ ਦੀ ਗੱਲ ਹੈ, ਕਿਉਂਕਿ ਇੱਕ ਪਾਸੇ ਤਾਂ ਜੇਲ੍ਹਾਂ ਦੇ ਵਿੱਚ ਆਏ ਦਿਨ ਇਹ ਖਬਰਾਂ ਸਾਹਮਣੇ ਆਉਂਦੀਆਂ ਕਿ ਕੈਦੀ ਜਿਹੜੇ ਨੇ ਉਹ ਸ਼ਰੇਆਮ ਨੈਕਸਸ ਚਲਾ ਰਹੇ ਨੇ, ਕੈਦੀ ਸ਼ਰੇਆਮ ਫੋਨਾਂ ਦੀ ਵਰਤੋਂ ਕਰ ਰਹੇ ਨੇ, ਵੀਡੀਓਜ਼ ਵੀ ਸਾਹਮਣੇ ਆਉਂਦੀਆਂ ਨੇ, ਔਰ ਦੂਜੇ ਪਾਸੇ ਆਏ ਦਿਨ ਇਹੋ ਜਿਹੀਆਂ ਘਟਨਾਵਾਂ ਵੀ ਦੇਖਣ ਨੂੰ ਮਿਲਦੀਆਂ ਜਦੋਂ ਕੈਦੀ ਆਪਸ ਦੇ ਵਿੱਚ ਲੜ ਪੈਂਦੇ ਨੇ ਔਰ ਉਹ ਲੜਾਈ ਜਿਹੜੀ ਹੈ ਉਹ ਖੂੰਖਾਰ ਰੂਪ ਅਖਤਿਆਰ ਕਰ ਲੈਂਦੀ ਹੈ। ਔਰ ਇਹਨਾਂ ਚੀਜ਼ਾਂ ਤੋਂ ਬਚਣ ਦੇ ਵਾਸਤੇ, ਕੈਦੀਆਂ ਤੇ ਨਿਗਾਹ ਰੱਖਣ ਵਾਸਤੇ ਜੇ ਸਰਕਾਰ ਵੱਲੋਂ ਇਹ ਨਵਾਂ ਉਪਰਾਲਾ ਕੀਤਾ ਗਿਆ ਸੀ ਤੇ ਇਹ ਜੱਗੂ ਭਗਵਾਨਪੁਰੀਏ ਨੇ ਗੁੱਸੇ 'ਚ ਆ ਕੇ ਤੋੜ ਛੱਡਿਆ। ਉਹਨਾਂ ਨੇ ਸਾਫ਼ ਤੌਰ ਦੇ ਉੱਤੇ, ਪੁਲਿਸ ਨੇ ਸਾਫ਼ ਤੌਰ ਦੇ ਉੱਤੇ ਕਿਹਾ ਹੈ ਕਿ ਜੱਗੂ ਭਗਵਾਨਪੁਰੀਏ ਨੇ ਗੁੱਸੇ ਦੇ ਵਿੱਚ ਆ ਕੇ, ਤੈਸ਼ ਦੇ ਵਿੱਚ ਆ ਕੇ ਹੰਗਾਮਾ ਕਰ ਦਿੱਤਾ ਤੇ ਇਸ ਹੰਗਾਮੇ ਦੌਰਾਨ ਜੇਲ੍ਹ ਦੇ ਅੰਦਰ ਲੱਗੀਆਂ ਐਲਸੀਡੀਜ਼ ਜਿਹੜੀਆਂ ਸੀਗੀਆਂ ਉਹ ਤੋੜ ਦਿੱਤੀਆਂ। ਜਿਹੜੀਆਂ ਐਲਸੀਡੀਜ਼ ਦੇ ਉੱਤੇ ਸਾਫ਼ ਸਰਵੇਲੈਂਸ, ਜਿਹੜੀ ਲਾਈਵ ਸਰਵੇਲੈਂਸ ਸੀਗੀ ਉਹ ਬੈਰਕਾਂ ਦੀ ਨਜ਼ਰ ਆ ਰਹੀ ਸੀ, ਉਹ ਐਲਸੀਡੀਜ਼ ਤੋੜ ਦਿੱਤੀਆਂ ਗਈਆਂ। ਆਖਿਰ ਕਿਉਂ ਕੀਤਾ ਗਿਆ? Jaggu Bhagwanpuria ਜੇਲ੍ਹ ਦੇ ਅੰਦਰ ਇਹੋ ਜਿਹਾ ਕੀ ਕਰਨ ਦੀ ਫਰਾਕ ਦੇ ਵਿੱਚ ਸੀ ਕਿ ਉਹ ਇਹ ਸਾਰਾ ਕੁਝ ਐਲਸੀਡੀਜ਼ ਦੇ ਵਿੱਚ ਜਾਂ ਫਿਰ ਕੈਮਰੇਜ਼ ਦੇ ਵਿੱਚ ਰਿਕਾਰਡ ਨਹੀਂ ਹੋਣ ਦੇਣਾ ਚਾਹੁੰਦਾ ਸੀ, ਜਿਸ ਵਾਸਤੇ ਇਹ ਕਾਰਨਾਮਾ ਕੀਤਾ, ਜਾਂ ਫਿਰ ਉਂਝ ਸਰਕਾਰ ਤੋਂ ਖਫਾ Jaggu Bhagwanpuria ਹੈਗਾ? ਕਿਉਂਕਿ ਲੰਘੇ ਕੁਝ ਦਿਨਾਂ ਪਹਿਲਾਂ ਜੱਗੂ ਭਗਵਾਨਪੁਰੀਏ ਨੇ ਵੀ ਇੱਕ ਅਰਜ਼ੀ ਜਿਹੜੀ ਹੈ ਉਹ ਮਾਨਸਾ ਕੋਰਟ ਦੇ ਵਿੱਚ ਪਾਈ ਸੀ ਕਿ ਉਹ ਸਿੱਧੂ ਮੂਸੇਵਾਲਾ ਕਤਲकांਡ ਦੇ ਵਿੱਚ ਬਿਲਕੁਲ ਸ਼ਾਮਿਲ ਨਹੀਂ ਹੈ ਔਰ ਉਸ ਨੂੰ ਇਸ ਤੋਂ ਰਾਹਤ ਦਿੱਤੀ ਜਾਵੇ, ਔਰ ਉਸ ਮਾਮਲੇ ਨੂੰ ਲੈ ਕੇ ਅਜੇ ਤੱਕ ਵੀ ਕੋਈ ਕਾਰਵਾਈ ਨਹੀਂ ਹੋਈ ਸੀ, ਜਿਸ ਵਾਸਤੇ ਹੋ ਸਕਦਾ ਜੱਗੂ ਭਗਵਾਨਪੁਰੀ ਉਸ ਮਾਮਲੇ ਨੂੰ ਲੈ ਕੇ ਵੀ ਗੁੱਸੇ ਦੇ ਵਿੱਚ ਹੋਵੇ। ਪਰ ਫਿਲਹਾਲ ਹੰਗਾਮਾ ਜਿਹੜਾ ਉਹ ਪੁਰਜ਼ੋਰ ਕੀਤਾ ਗਿਆ। ਜੱਗੂ ਭਗਵਾਨਪੁਰੀਏ ਦੇ ਖਿਲਾਫ ਵੱਖ-ਵੱਖ ਧਾਰਾਵਾਂ ਦੇ ਤਹਿਤ ਹੋਰ ਇੱਕ ਮਾਮਲਾ ਸਾਹਮਣੇ ਆ ਚੁੱਕਿਆ ਹੈ ਔਰ ਜੇਲ੍ਹ ਦੇ ਅੰਦਰ ਹੰਗਾਮਾ ਜਿਹੜਾ ਜੱਗੂ ਭਗਵਾਨਪੁਰੀ ਵੱਲੋਂ ਕੀਤਾ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਕੀ ਵੱਡੀ ਅਪਡੇਟ ਇਸ ਮਾਮਲੇ ਦੇ ਵਿੱਚ ਹੋਵੇਗੀ, ਉਹ ਵੀ ਤੁਹਾਨੂੰ ਦੱਸਦੇ ਰਵਾਂਗੇ। ਖੈਰ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.